ਪ੍ਰਤਾਪ ਸਿੰਘ ਬਾਜਵਾ ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਦਿਖਾਈ ਦੇ ਰਹੀਆਂ ਨੇ, ਜਿੱਥੇ ਉਹਨਾਂ ਨੇ ਪੰਜਾਬ ਦੇ ਵਿੱਚ 50 ਗ੍ਰੇਨੇਡ ਆਉਣ ਦੀ ਜੋ ਖਬਰ ਦੱਸੀ ਸੀਗੀ, ਜਿਸ ਨੂੰ ਲੈ ਕੇ ਸਿੱਧੇ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਐਕਸ਼ਨ ਲਿੱਤਾ, ਤੁਰੰਤ ਐਕਸ਼ਨ ਲਿੱਤਾ, ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀਗਾ ਕਿ ਜੋ ਇਹ ਬਿਆਨ ਦਿੱਤੇ ਨੇ, ਜੋ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਲਗਾਤਾਰ ਕਾਂਗਰਸ ਜਾਂ ਪ੍ਰਤਾਪ ਸਿੰਘ ਬਾਜਵਾ ਇਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ, ਇਸ ਨੂੰ ਲੈ ਕੇ ਜਿਹੜਾ ਐਕਸ਼ਨ ਸ਼ੁਰੂ ਹੋ ਚੁੱਕਿਆ ਸੀਗਾ। 14 ਤਰੀਕ ਨੂੰ ਪ੍ਰਤਾਪ ਸਿੰਘ ਬਾਜਵਾ ਨੂੰ ਮੋਹਾਲੀ ਦੇ ਕਰਾਈਮ ਬ੍ਰਾਂਚ ਦਫ਼ਤਰ ਲੈ ਕੇ ਆਂਦੇ ਨੇ। ਇਸ ਵਕਤ ਤਸਵੀਰਾਂ ਦੇਖ ਸਕਦੇ ਹੋ, ਅਸੀਂ ਇਸ ਵਕਤ ਮੋਹਾਲੀ ਕਰਾਈਮ ਬ੍ਰਾਂਚ ਦਫ਼ਤਰ ਦੇ ਬਾਹਰ ਖੜ੍ਹੇ ਹਾਂ, ਜਿੱਥੇ ਪ੍ਰਤਾਪ ਸਿੰਘ ਬਾਜਵਾ, ਅੱਜ ਉਹਨਾਂ ਦੀ ਫਿਰ ਤੋਂ ਇੱਕ ਵਾਰ ਇੱਥੇ ਪੇਸ਼ੀ ਹੋਈ ਹੈ। ਇੱਥੇ ਅੰਦਰ ਵੀ ਉਹਨਾਂ ਦਾ ਹੁਣ ਜਿਹੜੇ ਸਵਾਲ ਜਵਾਬ ਸ਼ੁਰੂ ਹੋ ਚੁੱਕੇ ਨੇ। ਪਿਛਲੀ ਵਾਰ ਦੀ ਗੱਲ ਕਰੀਏ ਤਾਂ ਉਹਨਾਂ ਤੋਂ ਤਕਰੀਬਨ 8 ਘੰਟੇ ਜਿਹੜੀ ਹੈ ਪੁੱਛਗਿੱਛ ਕੀਤੀ ਗਈ ਸੀਗੀ। ਅੱਜ ਵੀ ਇਹਨਾਂ ਨੂੰ ਉਰੇ ਸੰਮਨ ਦਿੱਤੇ ਗਏ ਸੀਗੇ। ਅੱਜ ਵੀ ਇੱਥੇ ਇਸ ਵਕਤ ਪ੍ਰਤਾਪ ਸਿੰਘ ਬਾਜਵਾ ਜੋ ਇੱਥੇ ਪਹੁੰਚ ਚੁੱਕੇ ਨੇ। ਪਰ ਸਵਾਲ ਇਹ ਉੱਠਦਾ, ਜਿਸ ਤਰ੍ਹਾਂ ਇਹ ਬਿਆਨ ਦਿੱਤਾ ਗਿਆ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਸਾਫ਼ ਤੌਰ ਤੇ ਕਿਹਾ ਗਿਆ ਕਿ ਪੰਜਾਬ ਦੀ ਜਿਹੜੀ ਹੈ ਕਾਨੂੰਨ ਵਿਵਸਥਾ ਖਰਾਬ ਉਹ ਕਰ ਰਹੀ ਹੈ ਕਾਂਗਰਸ, ਪ੍ਰਤਾਪ ਸਿੰਘ ਬਾਜਵਾ। ਹਾਲਾਂਕਿ ਆਪਾਂ ਉਸ ਦਿਨ ਦੀ ਗੱਲ ਕਰੀਏ ਤਾਂ ਤਮਾਮ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਸੀਗੀ, ਉਹ ਇੱਥੇ ਪਹੁੰਚੀ ਸੀਗੀ ਪ੍ਰਤਾਪ ਸਿੰਘ ਬਾਜਵਾ ਦੇ ਹੱਕ ਦੇ ਵਿੱਚ। ਉਹਨਾਂ ਕਿਹਾ ਸੀਗਾ ਵੀ ਜੋ ਸਰਕਾਰ ਹੈ ਉਹ ਵੈਂਡੇਟਾ ਪੋਲਿਟਿਕਸ ਕਰ ਰਹੀ ਹੈ, ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਇਹ ਸਿੱਧੇ ਸਵਾਲ ਚੱਕੇ ਗਏ ਸੀਗੇ। ਪਰ ਅੱਜ ਸਮਨ ਜਾਰੀ ਹੋਇਆ, ਹਾਈ ਕੋਰਟ ਨੇ ਜਿਹੜੀ ਇਸ ਮਾਮਲੇ ਦੇ ਜੋ ਗ੍ਰਿਫਤਾਰੀ ਦਾ ਮਾਮਲਾ ਸੀਗਾ, ਉਸ ਦੇ ਵਿੱਚ ਹਾਈ ਕੋਰਟ ਨੇ ਰੋਕ ਲਗਾ ਦਿੱਤੀ ਸੀਗੀ, ਪਰ ਨਾਲ ਇਹ ਵੀ ਬਿਆਨ ਦਿੱਤੇ ਸੀਗੇ ਹਾਈ ਕੋਰਟ ਨੇ ਕਿ ਜੇਕਰ ਗ੍ਰਿਫਤਾਰੀ ਕਰਨੀ ਪੈਂਦੀ ਹੈ, ਜ਼ਰੂਰਤ ਪੈਂਦੀ ਹੈ, ਤਾਂ ਹਾਈ ਕੋਰਟ ਨੂੰ ਹੈ ਜਿਹੜੀ ਇੱਕ ਵਾਰੀ ਦੱਸਣਾ ਜ਼ਰੂਰ ਹੋਵੇਗਾ। ਹਾਲਾਂਕਿ ਇਸ ਮਾਮਲੇ ਜਿਹੜੀ ਅਗਲੀ ਸੁਣਵਾਈ ਉਹ 7 ਮਈ ਨੂੰ ਰੱਖੀ ਗਈ ਹੈ। ਪਰ ਸਵਾਲ ਇਹੀ ਉੱਠਦਾ ਹੈ, ਪ੍ਰਤਾਪ ਸਿੰਘ ਬਾਜਵਾ ਦਾ ਇਸ ਬਿਆਨ ਦੇ ਉੱਤੇ ਜਿਹੜਾ ਹੈ ਸਿਆਸੀ ਘਮਾਸਾਨ ਜਿਹੜਾ ਹੈ ਸ਼ੁਰੂ ਹੋ ਚੁੱਕਿਆ ਹੈ, ਮੁਸ਼ਕਲਾਂ ਵੱਧਦੀ ਨਜ਼ਰ ਦਿਖਾਈ ਦੇ ਰਹੀਆਂ ਨੇ। ਪ੍ਰਤਾਪ ਸਿੰਘ ਬਾਜਵਾ ਦੀਆਂ ਮੁਸ਼ਕਲਾਂ ਲਗਾਤਾਰ ਵੱਧਦੀਆਂ ਦਿਖਾਈ ਦੇ ਰਹੀਆਂ ਨੇ, ਜਿੱਥੇ ਉਹਨਾਂ ਨੇ ਪੰਜਾਬ ਦੇ ਵਿੱਚ 50 ਗ੍ਰੇਨੇਡ ਆਉਣ ਦੀ ਜੋ ਖਬਰ ਦੱਸੀ ਸੀਗੀ, ਜਿਸ ਨੂੰ ਲੈ ਕੇ ਸਿੱਧੇ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਐਕਸ਼ਨ ਲਿੱਤਾ, ਤੁਰੰਤ ਐਕਸ਼ਨ ਲਿੱਤਾ, ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀਗਾ ਕਿ ਜੋ ਇਹ ਬਿਆਨ ਦਿੱਤੇ ਨੇ, ਜੋ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਲਗਾਤਾਰ ਕਾਂਗਰਸ ਜਾਂ ਪ੍ਰਤਾਪ ਸਿੰਘ ਬਾਜਵਾ ਇਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ, ਇਸ ਨੂੰ ਲੈ ਕੇ ਜਿਹੜਾ ਐਕਸ਼ਨ ਸ਼ੁਰੂ ਹੋ ਚੁੱਕਿਆ ਸੀਗਾ। 14 ਤਰੀਕ ਨੂੰ ਪ੍ਰਤਾਪ ਸਿੰਘ ਬਾਜਵਾ ਨੂੰ ਮੋਹਾਲੀ ਦੇ ਕਰਾਈਮ ਬ੍ਰਾਂਚ ਦਫ਼ਤਰ ਲੈ ਕੇ ਆਂਦੇ ਨੇ। ਇਸ ਵਕਤ ਤਸਵੀਰਾਂ ਦੇਖ ਸਕਦੇ ਹੋ, ਅਸੀਂ ਇਸ ਵਕਤ ਮੋਹਾਲੀ ਕਰਾਈਮ ਬ੍ਰਾਂਚ ਦਫ਼ਤਰ ਦੇ ਬਾਹਰ ਖੜ੍ਹੇ ਹਾਂ, ਜਿੱਥੇ ਪ੍ਰਤਾਪ ਸਿੰਘ ਬਾਜਵਾ, ਅੱਜ ਉਹਨਾਂ ਦੀ ਫਿਰ ਤੋਂ ਇੱਕ ਵਾਰ ਇੱਥੇ ਪੇਸ਼ੀ ਹੋਈ ਹੈ। ਇੱਥੇ ਅੰਦਰ ਵੀ ਉਹਨਾਂ ਦਾ ਹੁਣ ਜਿਹੜੇ ਸਵਾਲ ਜਵਾਬ ਸ਼ੁਰੂ ਹੋ ਚੁੱਕੇ ਨੇ। ਪਿਛਲੀ ਵਾਰ ਦੀ ਗੱਲ ਕਰੀਏ ਤਾਂ ਉਹਨਾਂ ਤੋਂ ਤਕਰੀਬਨ 8 ਘੰਟੇ ਜਿਹੜੀ ਹੈ ਪੁੱਛਗਿੱਛ ਕੀਤੀ ਗਈ ਸੀਗੀ। ਅੱਜ ਵੀ ਇਹਨਾਂ ਨੂੰ ਉਰੇ ਸੰਮਨ ਦਿੱਤੇ ਗਏ ਸੀਗੇ। ਅੱਜ ਵੀ ਇੱਥੇ ਇਸ ਵਕਤ ਪ੍ਰਤਾਪ ਸਿੰਘ ਬਾਜਵਾ ਜੋ ਇੱਥੇ ਪਹੁੰਚ ਚੁੱਕੇ ਨੇ। ਪਰ ਸਵਾਲ ਇਹ ਉੱਠਦਾ, ਜਿਸ ਤਰ੍ਹਾਂ ਇਹ ਬਿਆਨ ਦਿੱਤਾ ਗਿਆ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਸਾਫ਼ ਤੌਰ ਤੇ ਕਿਹਾ ਗਿਆ ਕਿ ਪੰਜਾਬ ਦੀ ਜਿਹੜੀ ਹੈ ਕਾਨੂੰਨ ਵਿਵਸਥਾ ਖਰਾਬ ਉਹ ਕਰ ਰਹੀ ਹੈ ਕਾਂਗਰਸ, ਪ੍ਰਤਾਪ ਸਿੰਘ ਬਾਜਵਾ। ਹਾਲਾਂਕਿ ਆਪਾਂ ਉਸ ਦਿਨ ਦੀ ਗੱਲ ਕਰੀਏ ਤਾਂ ਤਮਾਮ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਸੀਗੀ, ਉਹ ਇੱਥੇ ਪਹੁੰਚੀ ਸੀਗੀ ਪ੍ਰਤਾਪ ਸਿੰਘ ਬਾਜਵਾ ਦੇ ਹੱਕ ਦੇ ਵਿੱਚ। ਉਹਨਾਂ ਕਿਹਾ ਸੀਗਾ ਵੀ ਜੋ ਸਰਕਾਰ ਹੈ ਉਹ ਵੈਂਡੇਟਾ ਪੋਲਿਟਿਕਸ ਕਰ ਰਹੀ ਹੈ, ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਇਹ ਸਿੱਧੇ ਸਵਾਲ ਚੱਕੇ ਗਏ ਸੀਗੇ।
ਪਰ ਅੱਜ ਸਮਨ ਜਾਰੀ ਹੋਇਆ। ਹਾਈ ਕੋਰਟ ਨੇ ਜਿਹੜੀ ਇਸ ਮਾਮਲੇ ਦੇ ਜੋ ਗ੍ਰਿਫਤਾਰੀ ਦਾ ਮਾਮਲਾ ਸੀਗਾ, ਉਸ ਦੇ ਵਿੱਚ ਹਾਈ ਕੋਰਟ ਨੇ ਰੋਕ ਲਗਾ ਦਿੱਤੀ ਸੀਗੀ, ਪਰ ਨਾਲ ਇਹ ਵੀ ਬਿਆਨ ਦਿੱਤੇ ਸੀ ਹਾਈ ਕੋਰਟ ਨੇ ਕਿ ਜੇਕਰ ਗ੍ਰਿਫਤਾਰੀ ਕਰਨੀ ਪੈਂਦੀ ਹੈ, ਜ਼ਰੂਰਤ ਪੈਂਦੀ ਹੈ, ਤਾਂ ਹਾਈ ਕੋਰਟ ਨੂੰ ਹੈ ਜਿਹੜੀ ਇੱਕ ਵਾਰੀ ਦੱਸਣਾ ਜ਼ਰੂਰ ਹੋਵੇਗਾ। ਹਾਲਾਂਕਿ ਇਸ ਮਾਮਲੇ ਜਿਹੜੀ ਅਗਲੀ ਸੁਣਵਾਈ ਉਹ 7 ਮਈ ਨੂੰ ਰੱਖੀ ਗਈ ਹੈ, ਪਰ ਸਵਾਲ ਇਹੀ ਉੱਠਦਾ ਹੈ, ਪ੍ਰਤਾਪ ਸਿੰਘ ਬਾਜਵਾ ਦਾ ਇਸ ਬਿਆਨ ਦੇ ਉੱਤੇ ਜਿਹੜਾ ਹੈ ਸਿਆਸੀ ਘਮਾਸਾਨ ਜਿਹੜਾ ਹੈ ਸ਼ੁਰੂ ਹੋ ਚੁੱਕਿਆ ਹੈ, ਮੁਸ਼ਕਲਾਂ ਵੱਧਦੀ ਨਜ਼ਰ ਦਿਖਾਈ ਦੇ ਰਹੀਆਂ ਨੇ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, ਰਿਆਸਤ ਮੋਹਾਲੀ।